ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤਾਜ਼ੇ ਸੂਏ ਪਸ਼ੂਆਂ ਦਾ ਵਿਸ਼ਾ ਆਪਾਂ ਸ਼ੁਰੂ ਕੀਤਾ ਸੀ। ਦੋ ਵੀਡੀਓ 'ਚ ਪਹਿਲਾਂ ਪਾਤੀਆਂ ਵੀ ਤਾਜ਼ੇ ਸੂਆਂ ਦੇ ਵਿੱਚ ਫੀਡ ਫਾਰਮੂਲਾ ਕੀ ਹੋਣਾ ਚਾਹੀਦਾ। ਦੂਜਾ ਸੀਗਾ ਵੀ ਤਾਜ਼ੇ ਸੂਏ ਪਸ਼ੂਆਂ ਦੇ ਮੇਨ ਆਪਾਂ ਨੂੰ ਕਿਹੜੀਆਂ ਗੱਲਾਂ ਧਿਆਨ ਰੱਖਣਾ ਚਾਹੀਦਾ। ਤੀਜਾ ਹੈਗਾ ਤਾਜ਼ੇ ਸੂਏ ਪਸ਼ੂਆਂ ਦੇ ਮਸਲੇ ਕੀ ਕੀ ਹੈ। ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਵੀ ਜਿਹੜੇ ਤਾਜ਼ੇ ਸੂਏ ਮੱਝਾਂ ਗਾਵਾਂ ਜਿਹੜੀਆਂ ਹੁੰਦੀਆਂ, ਇਹ ਅਕਸਰ ਰੱਜ ਕੇ ਖਾਂਦੇ ਨਹੀਂ ਹੈਗੇ। ਸੋ ਸਭ ਤੋਂ ਜ਼ਰੂਰੀ ਕੀ ਹੁੰਦਾ, ਦਾਣਾ, ਚਾਰਾ, ਪੱਠਾ ਜਿਹੜਾ ਹੈਗਾ ਉਹ ਇਹਨਾਂ ਨੂੰ 24 ਘੰਟੇ ਇਹਨਾਂ ਦੇ ਮੂਹਰੇ ਰਹਿਣਾ ਚਾਹੀਦਾ। ਬਹੁਤ ਸਾਰੇ ਰੂੜੀਵਾਦੀ ਲੋਕ ਇਹਨੂੰ ਆਪਦੇ ਹਿਸਾਬ ਨਾਲ ਦੇਖਦੇ ਆ, ਪਰ ਜੋ ਵਿਗਿਆਨਿਕ ਤੌਰ 'ਤੇ ਸਹੀ ਹੈ ਉਹ ਸਹੀ ਹੈ। ਦੂਜੇ ਨੰਬਰ 'ਤੇ ਕੀ ਹੈ, ਤਾਜ਼ੇ ਸੂਏ ਪਸ਼ੂ ਦੇ ਵਿੱਚ ਕੀਟੋਸਿਸ ਦੀ ਪ੍ਰੋਬਲਮ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ ਹੈ। ਦੁੱਧ ਦੀ ਖਾਰ ਜਿਹਨੂੰ ਕਹਿੰਦੇ ਵੀ ਤਾਜ਼ਾ ਸੂਆ ਪਸ਼ੂ ਦੁੱਧ ਵਧਣਾ ਸ਼ੁਰੂ ਕਰ ਦਿੰਦਾ, ਪਰ ਉਹ ਖੁਰਨ ਲੱਗ ਜਾਂਦਾ। ਜੇ ਪਹਿਲੇ 40-45 ਦਿਨ ਪਸ਼ੂ ਖੁਰਨ ਲੱਗ ਜੇ ਤਾਂ ਪਸ਼ੂ ਗੱਭਣ ਨਹੀਂ ਹੁੰਦਾ। ਸੋ ਇਹਦੇ ਵਾਸਤੇ ਕੀ ਹੁੰਦਾ ਹੈ ਵੀ ਪਸ਼ੂ ਨੂੰ, ਜੇ ਪਸ਼ੂ 10 ਕਿਲੋ ਦੁੱਧ ਦੇ ਰਿਹਾ ਤਾਂ ਉਹਨੂੰ 5 ਤੋਂ 6 ਕਿਲੋ ਦਾਣਾ ਮਿਲਣਾ ਚਾਹੀਦਾ। 5 ਤੋਂ 6 ਕਿਲੋ ਦਾਣਾ ਦੇਣ ਵਾਸਤੇ ਦੇਖੋ ਕੀ ਹੁੰਦਾ, ਸਾਨੂੰ ਦਲੀਆ, ਲੇਟੀ ਵਗੈਰਾ ਇਹਦੇ ਬਹੁਤ ਜ਼ਿਆਦਾ ਫਾਇਦੇ ਹੈ, ਪਰ ਥੋੜ੍ਹਾ ਜਿਹਾ ਇਹਨੂੰ ਵਿਗਿਆਨਿਕ ਤੌਰ 'ਤੇ ਦੇਣਾ ਪੈਣਾ ਵੀ ਜਿਵੇਂ ਦਲੀਆ ਹੋ ਗਿਆ ਕਣਕ ਦਾ, ਵਿੱਚ ਗੁੜ ਪਾ ਲਿਆ, ਸ਼ੱਕਰ ਪਾ ਲਿਆ ਉਹਦੇ, ਕੋਈ ਇਲਾਇਚੀਆਂ ਪਾ ਲੈਂਦੇ ਆ ਲੋਕ, ਜਵੈਣ ਪਾ ਲੈਂਦੇ ਆ, ਸੌਂਫ ਪਾ ਲੈਂਦੇ ਆ। ਇਹਨੂੰ ਠੰਡਾ ਕਰਕੇ ਇਹਦੇ ਵਿੱਚ ਜੇ ਅਸੀਂ ਸਵੇਰੇ ਸ਼ਾਮ ਦਾ ਹਿਸਾਬ ਲਾ ਲਈਏ, 24 ਘੰਟੇ ਦੇ ਵਿੱਚ ਪਸ਼ੂ ਨੂੰ 100 ਗ੍ਰਾਮ ਬਫਰ ਜਿਹੜਾ ਹੈਗਾ, ਘੱਟੋ ਘੱਟ 100 ਗ੍ਰਾਮ, ਜਿਹੜਾ ਜ਼ਿਆਦਾ ਵਧੀਆ ਪਸ਼ੂ ਉਹਨੂੰ 150 ਗ੍ਰਾਮ, 50 ਤੋਂ 60 ਗ੍ਰਾਮ ਜਿਹੜੀ ਹੈਗੀ ਰੈੱਡ ਐਲਗੀ ਜਿਹਦੀ ਆਪਾਂ ਗੱਲ ਕਰਦੇ ਹੁੰਦੇ, ਲਿਥੋ ਨਿਊਟਰੀ ਜਿਹੜੀ ਹੈਗੀ, ਬਹੁਤ ਹੀ ਵਧੀਆ ਪ੍ਰੋਡਕਟ ਹੈ ਜਿਹੜਾ ਮੈਂ ਵਰਤਦਾ। ਇਹ ਜਿਹੜੀ ਹੈਗੀ ਓਸ਼ੀਆਨਾ ਦੀ ਕੰਪਨੀ ਦੀ ਹੈ ਰੈੱਡ ਐਲਗੀ, ਕਿਉਂਕਿ ਰੈੱਡ ਐਲਗੀ ਜਿਹੜੀ ਹੈਗੀ ਉਹਦਾ ਕੰਮ ਕੀ ਹੁੰਦਾ ਵੀ ਪਸ਼ੂ 'ਚ ਤੇਜ਼ਾਬ ਜਿਹੜਾ ਬਣਨਾ ਉਹਨੂੰ ਜਿਹੜਾ ਬਫਰ ਹੈ ਉਹਨੇ ਉਹਨੂੰ ਨਿਊਟਰਲਾਈਜ਼ ਕਰ ਦੇਣਾ, ਮੰਨ ਲਓ ਉਹਦਾ ਅਸਰ ਘਟਾ ਦੇਣਾ, ਪਰ ਉਹਨੂੰ ਸਪੌਂਜ ਵਾਂਗੂ ਸੋਖਣ ਦਾ ਕੰਮ ਰੈੱਡ ਐਲਗੀ ਨੇ ਕਰਨਾ। ਕਈ ਰੈੱਡ ਐਲਗੀ ਵਾਲੇ ਬਫਰ ਰੈਡੀਮੇਡ ਵੀ ਉਪਲਬਧ ਨੇ, ਜੇ ਤੁਹਾਡੇ ਏਰੀਏ 'ਚ ਕੋਈ ਉਪਲਬਧ ਹੈ ਤੁਸੀਂ ਉਹ ਵਰਤ ਸਕਦੇ ਹੋ। 150 ਤੋਂ 200 ਗ੍ਰਾਮ ਟੋਟਲ ਬਣ ਜਾਣਾ ਇਹ, ਔਰ 25 ਤੋਂ 30 ਗ੍ਰਾਮ ਕਾਲਾ ਨਮਕ। ਔਰ ਇਹਦੇ ਨਾਲ ਹਲੇ ਤੱਕ ਜਿੰਨੀ ਦੇ ਸਾਡੇ ਕੋਲੇ ਬਰਸੀਮ ਜਾਂ ਰਾਈ ਘਾਹ ਨਹੀਂ ਆਉਂਦਾ, 50 ਤੋਂ 60 ਗ੍ਰਾਮ ਪੋਟਾਸ਼ੀਅਮ ਜਿਹੜਾ ਹੈਗਾ, ਪੋਟਾਸ਼ੀਅਮ ਕਾਰਬੋਨੇਟ, ਉਹ ਦੇਣਾ ਬਹੁਤ ਜ਼ਰੂਰੀ ਹੈ। ਔਰ ਇਸ ਤੋਂ ਇਲਾਵਾ ਵਧੀਆ ਕੰਪਨੀ ਦਾ ਜਾਂ ਵਧੀਆ ਕੁਆਲਿਟੀ ਦਾ ਘਰੇ ਬਣਾਇਆ ਹੋਇਆ ਜਾਂ ਵਧੀਆ ਕੰਪਨੀ ਦਾ, ਜਿਵੇਂ ਬਹੁਤ ਸਾਰੇ ਪ੍ਰੀਮਿਕਸ ਆਉਂਦੇ ਆ ਮਾਰਕੀਟ 'ਚ, ਜਿਵੇਂ ਜੈਗਰੋ ਦੇ ਪ੍ਰੀਮਿਕਸ ਆਉਂਦੇ ਆ, ਹੋਰ ਵੀ ਅੱਛੀਆਂ ਕੰਪਨੀ ਦੇ ਪ੍ਰੀਮਿਕਸ ਆਉਂਦੇ ਆ, ਉਹ ਤੁਸੀਂ ਜਿਹੜਾ ਹੈਗਾ 150 ਤੋਂ 200 ਗ੍ਰਾਮ ਰੋਜ਼ ਦਾ ਦੇਣਾ ਹੀ ਦੇਣਾ।
ਇਹਦੇ ਨਾਲ ਹੀ ਤੁਹਾਡੇ ਪਸ਼ੂ ਦਾ ਤੇਜ਼ਾਬੀਪਣ ਤੇ ਕੀਟੋਸਿਸ, ਜਿਹੜੀ ਦੁੱਧ ਦੀ ਖਾਰ ਹੈ, ਉਹ ਤੋਂ ਪਸ਼ੂ ਬਚਿਆ ਰਹੇਗਾ। ਮੇਨ ਗੱਲ ਕੀ ਹੁੰਦੀ ਹੈ, ਦੇਖੋ, ਸਾਡੇ ਲੋਕ ਸ਼ੁਰੂ ਦੇ ਵਿੱਚ ਅਸੀਂ ਦੋਨੇ ਚੀਜ਼ਾਂ ਨੂੰ ਕੰਟਰੋਲ ਨਹੀਂ ਕਰ ਪਾਉਂਦੇ। ਇੱਕ ਹੁੰਦਾ ਤੇਜ਼ਾਬੀਪਣ, ਦੂਜਾ ਹੁੰਦਾ ਦੁੱਧ ਦੀ ਖਾਰ। ਤੇਜ਼ਾਬੀਪਨ ਨਾਲ ਕੀ ਹੁੰਦਾ ਵੀ ਅਸੀਂ ਪਸ਼ੂ ਦੀ ਖੁਰਾਕ ਦੇ ਵਿੱਚ ਜਦੋਂ ਦਲੀਆ ਲੇਟੀ ਪਾ ਦਿੰਦੇ ਹਾਂ ਵੀ ਪਸ਼ੂ ਦੀ ਥੋੜ੍ਹੀ ਖੁਰਾਕ 'ਚ ਜ਼ਰੂਰਤ ਪੂਰੀ ਹੋ ਜੇ, ਤਾਂ ਉਹਦੇ ਨਾਲ ਕੀ ਹੁੰਦਾ ਹੈ ਵੀ ਪਸ਼ੂ ਦੇ ਪੇਟ 'ਚ ਤੇਜ਼ਾਬੀਪਨ ਹੋ ਜਾਂਦਾ ਤੇ ਪਸ਼ੂ ਨੂੰ ਮੋਕ ਲੱਗ ਜਾਂਦੀ ਹੈ। ਇਸ ਕਰਕੇ ਪਹਿਲੀ ਗੱਲ ਤਾਂ ਠੰਡਾ ਕਰਕੇ ਬਫਰ ਪਾਉਣਾ ਜ਼ਰੂਰੀ ਹੈ। ਦੂਜੀ ਗੱਲ, ਪਸ਼ੂ ਨੂੰ ਰੈਡੀਮੇਡ ਗਲੂਕੋਸ ਦੇਣਾ ਜ਼ਰੂਰੀ ਹੈ। ਰੈਡੀਮੇਡ ਗਲੂਕੋਸ ਦੇਣ ਵਾਸਤੇ ਦੇਖੋ, ਅੱਜ ਕੱਲ੍ਹ ਰਿਊਮਨ ਪ੍ਰੋਟੈਕਟਡ ਗਲੂਕੋਸ ਵੀ ਆਉਂਦੇ ਆ, ਉਹ ਤੁਸੀਂ 150 200 ਗ੍ਰਾਮ ਰੋਜ਼ ਦਾ ਪਾ ਸਕਦੇ ਹੋ। ਨਹੀਂ ਤਾਂ ਜਿਹੜਾ ਸਾਡਾ ਗੁੜ ਸ਼ੱਕਰ ਹੈ, ਉਹਦੇ ਵਿੱਚ ਬਫਰ ਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗੁੜ ਸ਼ੱਕਰ ਦਾ ਬੜਾ ਇਹਦੇ ਨਾਲ ਤੇਜ਼ਾਬ ਬਹੁਤ ਜ਼ਿਆਦਾ ਵੱਧਦਾ ਹੈ। ਅੱਧਾ ਕਿੱਲੋ ਗੁੜ ਜਾਂ ਸ਼ੱਕਰ ਸਵੇਰੇ ਸ਼ਾਮ ਤੁਸੀਂ ਦਿਨ 'ਚ ਦੇ ਸਕਦੇ ਹੋ। ਇਹਦੇ ਵਿੱਚ ਗੁੜ ਸ਼ੱਕਰ ਦਾ ਕੀ ਹੈ, ਇਹ 'ਚ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ, ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਜ਼ੇ ਸੂਏ ਪਸ਼ੂ ਵਾਸਤੇ। ਔਰ ਇਦੋਂ ਬਾਅਦ ਜਿਹੜੀ ਬਹੁਤ ਜ਼ਰੂਰੀ ਗੱਲ ਹੈ ਇੱਕ, ਜਿਹੜੀ ਮੈਂ ਅਕਸਰ ਪਸ਼ੂ ਪਾਲਕਾਂ ਨੂੰ ਦੱਸਦਾ, ਉਹ ਹੁੰਦਾ ਲਾਈਵ ਯੀਸਟ। ਔਰ ਲਾਈਵ ਯੀਸਟ ਦੇ ਵਿੱਚ ਪਹਿਲਾਂ ਦੇਖੋ ਬਹੁਤ ਸਾਰੀਆਂ ਚੀਜ਼ਾਂ ਪ੍ਰੀਬਾਇਓਟਿਕ ਦੀ ਗੱਲ ਕਰਦੇ ਸੀ, ਅੱਜ ਕੱਲ੍ਹ ਪੋਸਟ ਬਾਇਓਟਿਕ ਆ ਗਏ। ਜਿਵੇਂ ਅਕਸਰ ਅਸੀਂ ਦੇਖਦੇ ਸੀ ਪ੍ਰੀਬਾਇਓਟਿਕ ਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਜੀ, 8 ਤੋਂ 10 ਤਰ੍ਹਾਂ ਦੇ ਜਿਹੜੇ ਮਿੱਤਰ ਕੀੜੇ ਬੈਕਟੀਰੀਆ ਹੁੰਦੇ ਆ, ਉਹਨਾਂ ਦੇ ਬਹੁਤ ਜ਼ਿਆਦਾ ਫਾਇਦੇ। ਬਹੁਤ ਸਾਰੇ ਬ੍ਰਾਂਡ ਉਪਲਬਧ ਨੇ ਮਾਰਕੀਟ 'ਚ, ਤੁਸੀਂ ਮੇਰੇ ਨਾਲ WhatsApp 'ਤੇ ਮੈਥੋਂ ਪੁੱਛ ਸਕਦੇ ਹੋ ਜੇ ਕਿਸੇ ਨੂੰ ਨਹੀਂ ਪਤਾ ਲੱਗਦਾ। ਪਰ ਗੱਲ ਇਹ ਹੈ ਵੀ ਜਿਹੜੇ ਵਧੀਆ ਪਸ਼ੂ ਨੇ, ਵਧੀਆ ਨਸਲ ਦੇ ਪਸ਼ੂ ਨੇ, ਉਹਨਾਂ ਨੂੰ ਹੁਣ ਅਸੀਂ ਰੂੜੀਵਾਦੀ ਤਰੀਕੇ ਨਾਲ ਨਹੀਂ ਦੁੱਧ ਲੈ ਸਕਦੇ। ਮੰਨ ਲਓ ਤੁਹਾਡੇ ਕੋਲ 15-20 ਲੀਟਰ ਵਾਲੀ ਕੋਈ ਵਧੀਆ ਮੱਝ ਹੈ ਜਾਂ 25, 30, 40 ਲੀਟਰ ਵਾਲੀ ਵਧੀਆ ਗਾਂ ਹੈ, ਉਹਦੇ ਵਾਸਤੇ ਇਹ ਚੀਜ਼ਾਂ ਸਾਨੂੰ ਕਰਨੀਆਂ ਪੈਣਗੀਆਂ। ਕਿਉਂਕਿ ਅਕਸਰ ਕੀ ਹੁੰਦਾ ਹੈ, ਜਿਹੜੀ 15-20 ਲੀਟਰ ਵਾਲੀ ਮੱਝ ਹੈ, ਉਹਦੀ ਕਪੈਸਿਟੀ ਕਈ ਵਾਰ 20 ਜਾਂ 25 ਲੀਟਰ ਤੋਂ ਉੱਪਰ ਹੁੰਦੀ ਹੈਗੀ। ਔਰ ਇਹੋ ਜਿਹੇ ਪਸ਼ੂ ਨੂੰ ਜੇ ਅਸੀਂ ਪਹਿਲੇ 40-45 ਦਿਨਾਂ 'ਚ, ਪਹਿਲੇ ਮਹੀਨੇ ਸਵਾ ਮਹੀਨੇ 'ਚ ਆਪਣੀ ਪੀਕ 'ਤੇ ਲੈ ਜਾਈਏ, ਜੇ ਉਹ ਪਸ਼ੂ 1.5-2 ਮਹੀਨੇ ਵੀ ਆਪਣੀ ਪੀਕ 'ਤੇ ਰਹਿ ਗਿਆ, ਤਾਂ ਪੂਰੇ ਸੂਏ 'ਚ ਇੱਕ ਮੱਝ ਨੇ 500 ਤੋਂ 1000 ਲੀਟਰ ਤੱਕ, ਮੈਂ ਬਹੁਤ ਸਾਰੇ ਪਸ਼ੂ ਦੇਖਿਆ, ਫਰਕ ਪੈ ਜਾਣਾ। ਤੁਸੀਂ ਦੇਖੋ, ਮੱਝ ਦੇ ਵਿੱਚ ਜਿਹੜਾ 1000 ਲੀਟਰ ਦੁੱਧ ਹੈ, ਉਹ 80,000 ਰੁਪਏ ਦਾ ਬਣ ਜਾਣਾ। ਔਰ ਜੇ ਗਾਂ ਦਾ ਹਿਸਾਬ ਲਾਈਏ ਤਾਂ 1000, 1500, 2000 ਲੀਟਰ ਤੱਕ ਵੀ ਫਰਕ ਪੈ ਜਾਂਦਾ, ਕਿਉਂਕਿ ਪਹਿਲੇ 3 ਮਹੀਨਿਆਂ ਦੇ ਵਿੱਚ ਪਸ਼ੂ ਨੇ ਆਪਣੇ ਪੂਰੇ ਸੂਏ ਦਾ 40% ਦੁੱਧ ਕੱਢਣਾ ਹੁੰਦਾ ਔਰ ਅਸੀਂ ਪਸ਼ੂ ਨੂੰ ਗੱਭਣ ਵੀ ਕਰਾਉਣਾ ਹੁੰਦਾ। ਗੱਭਣ ਪਸ਼ੂ ਤਾਂ ਹੀ ਹੋਊਗਾ ਜੇ ਬਫਰ, ਲਾਈਵ ਯੀਸਟ, ਜਿਹੜਾ ਪੋਸਟ ਬਾਇਓਟਿਕ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਰਿਊਮਨ ਪ੍ਰੋਟੈਕਟਡ ਜਿਹੜੇ ਹੈਗੇ ਗਲੂਕੋਸ ਹੈਗੇ ਜਾਂ ਗੁੜ ਜਾਂ ਸ਼ੱਕਰ ਹੋ ਗਿਆ, ਉਹਦੇ ਨਾਲ ਵਧੀਆ ਕੁਆਲਿਟੀ ਦਾ ਪ੍ਰੀਮਿਕਸ ਤੇ ਵਧੀਆ ਕੁਆਲਿਟੀ ਦਾ ਜਿਹੜਾ ਬਫਰ ਹੈ ਤੇ ਨਾਲ ਹੀ ਵਧੀਆ ਕੁਆਲਿਟੀ ਦਾ 40-50 ਗ੍ਰਾਮ ਟੌਕਸਿਨ ਬਾਈਂਡਰ। ਇਹ ਚੀਜ਼ਾਂ ਤੋਂ ਬਿਨਾਂ ਹੁਣ ਪਸ਼ੂ ਪਾਲਣ ਸੰਭਵ ਨਹੀਂ ਹੈਗਾ। ਔਰ ਤਾਜ਼ੇ ਸੂਏ ਪਸ਼ੂ ਨੂੰ, ਜਿਵੇਂ ਅੱਜ ਕੱਲ੍ਹ ਜਿਹੜੇ ਪਸ਼ੂ ਤੁਹਾਡੇ ਸੂਈ ਹੈ, ਮੰਨ ਲਓ ਜਿਹੜਾ ਨਵੰਬਰ ਦੇ ਵਿੱਚ ਸੂਏ, ਜੇ ਤੁਸੀਂ ਇਹਨੂੰ ਫਰਵਰੀ ਤੋਂ ਪਹਿਲਾਂ ਪਹਿਲਾਂ ਗੱਭਣ ਕਰਾਤਾ ਤਾਂ ਅਗਲੇ ਸਾਲ ਇਹਨੇ ਨਵੰਬਰ ਦੇ ਵਿੱਚ ਦੁਬਾਰਾ ਸੂ ਪੈਣਾ। ਔਰ ਜਿਹੜਾ ਪਸ਼ੂ ਨਵੰਬਰ ਦੇ ਵਿੱਚ ਸੂ ਕੇ ਹੁਣ ਦੁਬਾਰਾ ਨਵੰਬਰ 'ਚ ਸੂ ਪਿਆ, ਉਹਨੂੰ ਜਨਵਰੀ ਫਰਵਰੀ ਤੱਕ ਉਹਦਾ ਗੱਭਣ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜੀ ਗਾਂ ਹੈ ਉਹਨੇ 9 ਮਹੀਨੇ ਲੈਣੇ, ਮੱਝ ਹੈ ਉਹਨੇ 10 ਮਹੀਨੇ ਲੈਣੇ ਆ। ਔਰ ਦੂਜੀ ਗੱਲ ਬਹੁਤ ਜ਼ਰੂਰੀ ਕੀ ਹੈ, ਦੇਖੋ ਬਹੁਤ ਸਾਰੇ ਲੋਕ ਇੱਥੇ ਢੋਲੀਆਂ, ਕੇਨੀਆਂ, ਹੋਰ ਚੀਜ਼ਾਂ ਦੇ ਚੱਕਰ 'ਚ ਪੈ ਜਾਂਦੇ ਆ। ਜੇ ਤੁਸੀਂ ਵਧੀਆ ਕੁਆਲਿਟੀ ਦਾ ਪ੍ਰੀਮਿਕਸ ਵਰਤ ਰਹੇ ਹੋ ਤਾਂ ਕੋਈ ਢੋਲੀ ਕੇਨੀ ਵਰਤਣ ਦੀ ਲੋੜ ਨਹੀਂ। ਕੋਈ ਤੁਹਾਨੂੰ ਵਿਟਾਮਿਨ ਐਚ ਵਾਲੇ ਜਿਹੜੇ ਹੈਗੇ ਇਹ ਜਿਹੜੇ ਕੈਨ ਵਿਕ ਰਹੇ ਆ ਮੇਲਿਆਂ 'ਚ, ਇਹਨਾਂ ਦੀ ਵਰਤਣ ਦੀ ਲੋੜ ਨਹੀਂ। ਵਧੀਆ ਕੁਆਲਿਟੀ ਦਾ ਪ੍ਰੀਮਿਕਸ, ਵਧੀਆ ਕੁਆਲਿਟੀ ਦਾ ਬਫਰ ਤੁਹਾਡੀਆਂ ਸਾਰੀਆਂ ਖੁਰਾਕੀ ਜ਼ਰੂਰਤਾਂ ਪੂਰੀਆਂ ਕਰ ਸਕਦਾ। ਔਰ ਅਖੀਰਲੀ ਗੱਲ, ਇਹ ਪਸ਼ੂਆਂ ਦੇ ਵਿੱਚ ਰਾਤ ਨੂੰ ਤਾਜ਼ੇ ਸੂਏ ਪਸ਼ੂਆਂ ਨੂੰ, ਖਾਸ ਕਰਕੇ ਮੱਝਾਂ ਨੂੰ, ਇਹਨਾਂ 'ਚ ਟੈਂਪਰੇਚਰ ਬਹੁਤ ਜ਼ਿਆਦਾ ਲੋ ਹੁੰਦਾ ਹੈ, ਇਹਨਾਂ ਨੂੰ ਠੰਡੀ ਹਵਾ ਤੋਂ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਵਾਸਤੇ ਦੇਖੋ ਕੀ ਹੈ, ਜੇ ਤੁਸੀਂ ਇਹਨਾਂ ਦੇ ਪੱਲੜ ਵਗੈਰਾ ਲਾਤੇ ਆ ਜਿੱਥੇ ਵੀ ਹਵਾ ਤੋਂ, ਖਾਸ ਕਰਕੇ ਛੋਟੇ ਪਸ਼ੂ ਪਾਲਕ ਨੇ ਜਿਹੜੇ, ਤਾਂ ਤੁਸੀਂ ਪੱਲੜ ਇਸ ਹਿਸਾਬ ਨਾਲ ਲਾਉਣੇ ਆ ਵੀ ਥੱਲੋਂ ਹਵਾ ਰੁਕੀ ਹੋਵੇ ਤੇ ਉੱਪਰੋਂ ਜਿਹੜਾ ਹੈਗਾ ਪਿਸ਼ਾਬ ਗੋਹੇ ਦੇ ਵਿੱਚ ਜਿਹੜੀਆਂ ਗੈਸਾਂ ਬਣਦੀਆਂ ਉਹ ਨਿਕਲਦੀਆਂ ਰਹਿਣ। 5-6 ਫੁੱਟ ਤੇ ਜ਼ਰੂਰ, ਭਾਵੇਂ ਐਗਜ਼ੌਸਟ ਫੈਨ ਹੋਵੇ ਭਾਵੇਂ ਮੋਗਾ ਹੋਵੇ। ਔਰ ਵਧੀਆ ਗਾਵਾਂ ਵੀ ਜਿਹੜੀਆਂ ਹੈਗੀਆਂ, ਦੇਖੋ ਜਿਹੜੀਆਂ ਤਾਂ ਸਾਡੀਆਂ ਹੁਣ ਗਾਵਾਂ HF pure ਹੋ ਗਈਆਂ, ਉਹ ਤਾਂ ਇੰਨੀ ਠੰਡ 'ਚ ਵੀ ਬਾਹਰ ਜਾ ਕੇ ਬੈਠਦੀਆਂ, ਉਹਨਾਂ ਨੂੰ ਫਰਕ ਨਹੀਂ ਪੈਂਦਾ ਹੈਗਾ। ਪਰ ਉਹ ਪਸ਼ੂ ਪਾਲਕ ਹਲੇ ਵੀ ਬਹੁਤ ਜ਼ਿਆਦਾ ਗਿਣਤੀ ਨਹੀਂ ਹੈਗੀ ਉਹਨਾਂ ਦੀ, ਟੋਟਲ ਪਸ਼ੂ ਪਾਲਕਾਂ ਦਾ 10% ਵੀ ਹੈ ਨਹੀਂ ਉਹ। ਬਾਕੀ 90% ਪਸ਼ੂ ਪਾਲਕਾਂ ਨੂੰ ਅੱਜ ਵੀ, ਜਿਨ੍ਹਾਂ ਕੋਲੇ 100% ਪਿਓਰ ਨਸਲ ਨਹੀਂ ਹੈਗੀ, ਉਹਨਾਂ ਨੂੰ ਪਸ਼ੂਆਂ ਨੂੰ ਠੰਡੀ ਹਵਾ ਤੋਂ ਬਚਾਉਣਾ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਮਾਹਰਾਂ ਦੇ ਇਹਦੇ ਵਿਚਾਰ ਆਪਣੇ ਆਪਣੇ ਆ, ਪਰ ਇਹ ਬਿਲਕੁਲ ਸਹੀ ਹੈ। ਮੈਂ ਦੇਖਿਆ ਮਾੜੀ ਜਿਹੀ ਠੰਡੀ ਹਵਾ ਲੱਗਦੀ ਹੈ, 15-15 ਦਿਨ ਪਸ਼ੂ ਲੋਟ ਨਹੀਂ ਆਉਂਦੇ, ਨਮੋਨੀਆ ਹੋ ਜਾਂਦਾ ਹੈ, ਪਸ਼ੂਆਂ ਨੂੰ ਠੰਡ ਲੱਗ ਜਾਂਦੀ ਹੈ, ਨਾਸਾਂ 'ਚੋਂ ਸੀਂਢ ਗਿਰਦਾ ਰਹਿੰਦਾ, ਪਸ਼ੂਆਂ ਦੇ ਪਾਣੀ ਗਿਰਦਾ ਰਹਿੰਦਾ। ਇਹ ਪਸ਼ੂ ਬਹੁਤ ਤੰਗ ਹੁੰਦੇ ਆ, ਮੁੜ ਕੇ ਪਸ਼ੂਆਂ ਦਾ ਪੂਰਾ ਸੂਆ ਖਰਾਬ ਹੋ ਜਾਂਦਾ। ਸੋ ਅਸੀਂ ਹਲੇ ਉਹ ਕੰਮ ਨਾ ਕਰੀਏ ਵੀ ਅੱਗਾ ਦੌੜ ਪਿੱਛਾ ਚੌੜ ਹੋ ਜਾਏ, ਜਿਹਦੇ ਨਾਲ ਆਪਣੇ ਹਿਸਾਬ ਨਾਲ ਤੁਸੀਂ ਦੇਖੋ। ਔਰ ਅਖੀਰ 'ਤੇ ਮੈਂ ਉਹੀ ਗੱਲ ਕਹੂੰਗਾ ਜਿਹੜੀ ਆਪਣੀ ਕਿਤਾਬ ਜਿਹੜੀ ਵਿਗਿਆਨਕ ਡੇਅਰੀ ਫਾਰਮਿੰਗ ਦੇ ਵਿੱਚ ਵੀ ਲਿਖੀ ਵੀ ਹੈ, ਸਭ ਤੋਂ ਮੂਹਰਲੀ ਗੱਲ, ਔਰ ਹਮੇਸ਼ਾ ਮੈਂ ਕਹਿਣਾ ਵੀ ਖੁਰਾਕੀ ਮਸਲੇ ਜਿਹੜੇ ਹੈਗੇ ਉਹ ਦਵਾਈਆਂ ਨਾਲ ਨਹੀਂ ਹੱਲ ਹੋਣੇ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।